ਭਾਜੀ, ਇਹ ਕੀ ਗੱਲ, ਥੋੜਾ ਛੋਟਾ ਨਹੀਂ ਹੈ?
ਓ ਯਾਰ, ਛੋਟਾ ਏਡੇ ਹੀ ਹੁੰਦੇ ਫੋਨ, ਇਹਦੇ ਕਿਹੜੇ ਮਗਰ ਡਿੱਗੀ ਹੁੰਦੀ ਆ।
ਨਹੀਂ ਭਾ, ਮੇਰੇ ਕਹਿਣ ਦਾ ਮਤਲਬ ਮੈਨੂੰ ਕੋਈ ਕਵਰ ਲਿਆਓ ਇਹਦਾ ਹੈ।
ਤੇ ਕੱਲਾ ਕਵਰ ਲੈ ਜਾ।
ਕਿਉਂ?
ਵਿੱਚ ਰਿਮੋਟ ਫਸਾ ਲਈ ਤੂੰ। ਆਓ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਮੋਬਾਈਲ ਰੱਖੇ ਸਾਰੇ ਦੀ?
ਹੋਰ ਯਾਰ, ਲੈ ਲੈ ਰੱਖੇ ਅਸੀਂ।
ਭਾ ਮੇਰੇ
ਮੋਬਾਈਲ ਹੀ ਆ ਭਾ, ਮੋਬਾਈਲ ਹੀ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਇਹ ਬੜੇ ਡੱਬੇ ਲਾਏ ਨਾ ਤੁਸੀਂ, ਇਹ ਸਾਰਿਆਂ 'ਚ ਮੋਬਾਈਲ ਆ?
ਹੂੰ। ਹੋਰ ਚੂਚੇ ਆ ਇਹਨਾਂ 'ਚ?
ਭਰਾ, ਮੇਰੇ ਕਹਿਣ ਦਾ ਮਤਲਬ ਕਿ ਇਹਨਾਂ 'ਚ ਮੋਬਾਈਲ ਹੈਗੇ ਆ।
ਮੋਬਾਈਲ ਹੀ ਆ ਯਾਰ, ਤੂੰ ਲੈਣ ਨਹੀਂ ਆਇਆ। ਤੂੰ ਮੇਰੇ ਹਿਸਾਬ ਨਾਲ ਕਿਤੋਂ ਆਂਡੇ ਲੈਣ ਨਿਕਲਿਆ ਵਾ ਤੇ ਤੂੰ ਇੱਧਰ ਨੂੰ ਆ ਗਿਆ ਟਾਈਮ ਟਪਾਉਣ।
ਉਹ ਭਰਾ, ਮੋਬਾਈਲ ਲੈਣਾ ਯਾਰ ਮੈਂ, ਤੂੰ ਕਿੱਦਾਂ ਬੋਲਣ ਦਿਆ ਵਾ?
ਬੋਲਣਾ ਕੀ ਹੈ, ਤੂੰ ਬਾ ਲੈਣਾ ਵਾ ਫੋਨ?
ਹਾਂ ਯਾਰ, ਮੈਂ ਪੈਸੇ ਜੋੜੇ ਆ।
ਪਾਟੇ ਸੀਗੇ?
ਨਹੀਂ ਭਾਜੀ, ਮੇ- ਮੇਰੇ ਕਹਿਣ ਦਾ ਮਤਲਬ ਕਿ ਮੈਂ ਨਾ ਆਈਫੋਨ ਲੈਣਾ, ਆਈਫੋਨ।
ਐਪਲ ਵਾਲਾ ਲੈਣਾ ਵਾ?
ਹਾਂਜੀ ਹਾਂਜੀ ਹਾਂਜੀ।
ਭਾਜੀ, ਗਰਮੀ ਬੜੀ ਹੈ, ਤੁਸੀਂ ਮਸੰਮੀ ਵਾਲਾ ਲਓ ਚਲੋ।
ਉਹ ਭਰਾ, ਮੈਂ ਜੂਸ ਨਹੀਂ ਗੱਲ ਕੀਤੀ, ਮੈਂ ਫੋਨ ਦੀ ਗੱਲ ਕੀਤੀ ਆ, ਆਈਫੋਨ।
ਫੋਨ ਭਾਈ ਸਾਰੇ ਹੈਗੇ ਆ, ਤੇਰਾਂ ਵੀ ਹੈਗਾ, ਚੌਦਾਂ ਵੀ ਹੈਗਾ, ਪੰਦਰਾਂ ਵੀ ਹੈਗਾ, ਕਿਹੜਾ ਲੈਣਾ ਤੁਸੀਂ?
ਇਹ ਭਾਜੀ, ਇਹ ਤੇਰਾਂ ਕਿੰਨੇ ਕੁ ਦਾ ਵਾ ਭਲਾ?
ਤੇਰਾ ਭਾਜੀ ਸੱਤਰ ਕੁ ਹਜ਼ਾਰ ਦਾ ਪੈ ਜਾਊਗਾ ਜੀ।
ਸੱਤਰ ਦਾ?
ਹਾਂਜੀ।
ਇਹ ਮਹਿੰਗਾ ਭਾਜੀ, ਤੇ ਇਦਾਂ ਕਰੋ, ਕੋਈ ਤੁਹਾਡੇ ਕੋਲ ਸਾਢੇ ਸੱਤ ਹੈ ਨਹੀਂ ਜਾਂ ਅੱਠ?
ਓ ਯਾਰ, ਤੇਰਾ ਆ ਵੇਖ ਨਾ, ਸਾਢੇ ਸੱਤ ਅੱਠ ਮਿਲ ਜੂਗਾ। ਜਿੱਦਾਂ ਵੇ ਸੇਬ ਇੱਕ ਬੰਨਿਓ ਖਾਦਾ ਨਾ, ਉਹ ਫਿਰ ਦੋਵੇਂ ਬੰਨਿਓ ਖਾਦਾ ਹੋਣਾ ਹੀ।
ਹਾਂਜੀ ਹਾਂਜੀ। ਉਹ ਨਹੀਂ ਭਰਾ, ਆਹ ਕਿਹੜਾ ਵਾ?
ਇਹ ਐਪਲ ਦਾ ਹੀ ਆ, ਇਹ ਕਾਹਦਾ ਵਾ?
ਇਹ ਭਾਜੀ, ਇਹ ਕੀ ਗੱਲ, ਥੋੜਾ ਛੋਟਾ ਨਹੀਂ ਹੈ?
ਓ ਯਾਰ, ਛੋਟਾ ਏਡੇ ਹੀ ਹੁੰਦੇ ਫੋਨ, ਇਹਦੇ ਕਿਹੜੇ ਮਗਰ ਡਿੱਗੀ ਹੁੰਦੀ ਆ।
ਨਹੀਂ ਭਾ, ਮੇਰੇ ਕਹਿਣ ਦਾ ਮਤਲਬ ਮੈਨੂੰ ਪ- ਬੜਾ ਪਤਲਾ ਜਿਹਾ ਲੱਗਣ ਦਿਆ, ਕੀ ਗੱਲ ਐ ਇਹਨੂੰ?
ਪਤਲਾ, ਇਹਨੂੰ ਜਿੰਮ ਜਿੰਮ ਲਵਾਈ ਇਹਨੂੰ ਥੋੜੀ।
ਉਹ ਯਾਰ, ਕਿਹੋ ਜਿਹਾ ਬੰਦਾ ਤੂੰ, ਦੁਕਾਨਦਾਰ ਹੀ ਆ ਨਾ?
ਦੁਕਾਨਦਾਰੀ ਆ ਭਾਜੀ, ਸਾਰੇ ਦੁਕਾਨਦਾਰ ਹੀ ਆ।
ਉਹ ਯਾਰ ਜਿਮ, ਇਹ ਮੋਬਾਈਲਾਂ ਨੂੰ ਜਿਮ ਲਵਾਈ ਦੀ। ਮੇਰੇ ਕਹਿਣ ਦਾ ਮਤਲਬ ਹੈਗਾ ਥੋੜਾ ਪਤਲਾ ਜਿਹਾ ਲੱਗਦਾ ਮੈਨੂੰ ਇਹ ਮੋਬਾਈਲ।
ਹਾਂਜੀ ਭਾਈ, ਥੋੜਾ ਪਤਲਾ ਵਾ ਜੀ।
ਹੈਗਾ ਤੇ ਵੈਸੇ ਚਲੋ ਠੀਕ ਆ, ਪਰ ਇਹਨੂੰ ਇਹਨੂੰ ਕੀ ਕਵਰ ਪੈਂਦਾ ਇਹਨੂੰ?
ਹੂੰ। ਹੋਰ ਇਹਨੂੰ ਕਮੀਜ਼ ਪੈਂਦੀ ਹੈ?
ਯਾਰ ਭਰਾ, ਮੇਰੇ ਕਹਿਣ ਦਾ ਮਤਲਬ ਇਹਨੂੰ ਕਵਰ ਪਾ ਦੋਗੇ ਤੁਸੀਂ?
ਕਵਰ ਪਾ ਦਾਂਗੇ ਭਾਜੀ, ਮੋਟਾ ਲੱਗੂਗਾ ਨਾ ਥੋੜਾ ਫਿਰ।
ਆਹੋ, ਕਵਰ ਕਿੰਨੇ ਦਾ ਕਵਰ ਇਹਦਾ?
ਕਵਰ ਤੇਰੇ ਮਤਲਬ ਦਾ ਹੀ, ਤਿੰਨ ਸੌ ਦਾ ਹੀ।
ਹਾਂ, ਦਿਖਾਓ ਕੋਈ ਕਵਰ ਲਿਆਓ ਇਹਦਾ ਹੈ।
ਤੇ ਕੱਲਾ ਕਵਰ ਲੈ ਜਾ।
ਕਿਉਂ?
ਵਿੱਚ ਰਿਮੋਟ ਫਸਾ ਲਈ ਤੂੰ।
ਉਹ ਭਰਾ, ਮੈਂ ਮੋਬਾਈਲ ਲੈਣਾ ਵਾ ਯਾਰ।
ਨਹੀਂ, ਤੂੰ ਮੈਨੂੰ ਲੱਗਣ ਨਹੀਂ ਡਿਆ ਲੈਣਾ ਵਾ ਤੂੰ।
ਉਹ ਯਾਰ, ਮੇਰੀ ਗੱਲ ਸੁਣ, ਦਿਖਾ ਇੱਧਰ।
ਇਹੋ ਲੈਣਾ ਵਾ?
ਭਾਜੀ, ਇਹ ਮੋਬਾਈਲ ਠੀਕ ਹੈ ਯਾਰ, ਇੱਥੇ WhatsApp ਚੱਲ ਜੂ ਇੱਥੇ?
WhatsApp ਤੂੰ ਨਾ ਚਲਾਈ, ਐਵੇਂ ਮਾਰੇਂਗਾ ਕਿਸੇ ਚ।
ਕਿਉਂ? ਭਰਾ, ਮੈਂ WhatsApp ਦੀ ਗੱਲ ਕੀਤੀ ਤੂੰ।
WhatsApp ਹੁੰਦਾ ਯਾਰ, ਤੂੰ WhatsApp ਕਰਨ ਦਿਆ, ਤੂੰ ਕੀ ਕਰਨ ਦਿਆ ਵਾ?
ਇਹ ਚੱਲ ਮੈਨੂੰ ਛੱਡ ਗੱਲ, ਮੈਂ ਇਹ 'ਚ ਸੱਪ ਵਾਲੀ ਗੇਮ ਚੱਲਦੀ ਹੈ?
ਓ ਯਾਰ, ਸੱਪ ਵਾਲੀ ਚਲਾ ਦਾਂਗੇ, ਪਰ ਇਹਨੂੰ ਨਾ ਮੇਰੇ ਸਿਰਹਾਣੇ ਰੱਖ ਕੇ ਨਾ ਸੋਈ, ਐਵੇਂ ਲੜੂਗਾ ਤੇਰੇ ਕਿਤੇ ਰਾਤ ਨੂੰ।
ਹਾਂ, ਯਾਰ ਤੂੰ ਬੰਦਾ ਵਾ ਯਾਰ।
ਉਹ ਯਾਰ ਸੱਪ ਵਾਲੀ ਗੇਮ ਨੋਕੀਆ ਦਾ ਥੋੜੀ ਆ ਭਾਜੀ, ਇਹ ਐਪਲ ਦਾ ਫੋਨ ਵਾ, ਵਧੀਆ ਫੋਨ ਵਾ। ਹੂੰ ਹੂੰ
ਅੱਛਾ, ਤੇ ਮੇਰੀ ਗੱਲ ਸੁਣ, ਇਹ 'ਚ ਜਿਹੜੀ ਵੀਡੀਓ ਕਾਲ ਆ ਉਹ ਵਧੀਆ ਹੁੰਦੀ ਗੱਲ, ਉਹ ਤੇ ਵੀਡੀਓ ਕਾਲ ਵਧੀਆ ਇਹਦੀ?
ਭਾਜੀ ਇੰਨੀ ਕੁ ਵਧੀਆ ਹੁੰਦੀ ਵੀ ਅਗਲਾ ਬੰਦਾ ਵਿੱਚੋਂ ਨਿਕਲ ਕੇ ਤੇਰੇ ਚਪੇੜ ਵੀ ਮਾਰ ਸਕਦਾ ਵਾ।
ਉਹ ਭਰਾ, ਮੇਰੇ ਕਹਿਣ ਦਾ ਮਤਲਬ ਆ ਕਿ ਕਲੀਅਰ ਕਰਦਾ ਨਾ ਗੱਲ ਪੂਰੀ।
ਯਾਰ ਕਲੀਅਰ ਹੀ ਹੁੰਦੀ ਵੀਡੀਓ ਕਾਲ, ਪਹਿਲੋਂ ਕੀਤੀ ਨਹੀਂ ਕਦੀ ਤੁਸੀਂ?
ਉਹ ਮੈਂ ਯਾਰ ਤਾਂ ਹੀ ਐਪਲ ਵਾਲਾ ਮੈਂ ਸੁਣਿਆ, ਕਹਿੰਦੇ ਇਹ 'ਚ ਬੜੀ ਸੋਹਣੀ ਗੱਲ ਹੁੰਦੀ ਹੈ।
ਟੱਚ ਫੋਨ ਪਹਿਲਾਂ ਜਾਣ ਡਿਆ ਤੁਹਾਡੇ ਘਰ?
ਉਹ ਯਾਰ ਮੈਂ ਇਹ ਫੋਨ ਨਾ, ਮੈਂ ਅੰਗੂਠਾ ਲੱਗੇ ਉਹ ਖੁੱਲਦਾ ਨਾ ਜਿਹੜਾ, ਉਹ ਚਾਹੀਦਾ।
ਯਾਰ ਇੱਥੇ ਵੀ ਗੂਠਾ ਲੱਗਦਾ ਕਿ ਇੱਥੇ ਕਿਹੜਾ ਪੈਰ ਦਾ ਗੂਠਾ ਲੱਗਦਾ ਵਾ?
ਉਹ ਭਰਾ,
ਹੈਂ, ਗੂਠਾ ਲਾ ਲਈਏ ਇੱਥੇ ਜੋ ਮਰਜ਼ੀ ਕਰੇ, ਲੱਗ ਜੂਗਾ ਭਾਜੀ।
ਲੱਗ ਜੂਗਾ ਨਾ? ਠੀਕ ਆ।
ਮੂੰਹ ਵੱਲ ਵੇਖ ਕੇ ਵੀ ਖੁੱਲ ਜਾਣਾ ਵਾ।
ਆਹਾਂ,
ਹੂੰ, ਤੇਰਾ ਮੂੰਹ ਵੇਖੂਗਾ ਨਾ ਇਹ ਫੋਨ ਤੇ ਲੋਕ ਖੁੱਲ ਜੂਗਾ।
ਹਾਂ, ਅੱਛਾ, ਇਹ ਜਾਦੂ ਹੈ ਚ।
ਹੂੰ ਯਾਰ ਕਿੱਦਾਂ ਦੀ ਗੱਲ ਕਰਨ ਦਿਆ ਤੂੰ? ਲੈਣਾ ਤੂੰ ਤੂੰ ਨਹੀਂ ਲੈਣਾ ਤੇ ਤੂੰ ਜਾ ਗਾ। ਔਰ
ਉਹ ਯਾਰ ਤੂੰ ਤੇ ਐ ਵੱਢਣ ਪੈਣ ਦਿਆ ਯਾਰ। ਉਹ ਭਰਾ, ਲੈਣਾ ਵਾ ਫੋਨ, ਤੂੰ ਦੁਕਾਨਦਾਰ ਹੀ ਆ ਨਾ?
ਲਓ ਭਾਜੀ ਲਓ।
ਚੱਲ ਠੀਕ ਹੈ, ਮੇਰੀ ਗੱਲ ਸੁਣ, ਇਹ ਕਿੰਨੇ ਦਾ ਦੇਣਾ ਫਿਰ ਇਹ?
ਹੂੰ ਇਹ ਭਾਜੀ ਤੁਹਾਨੂੰ ਪੱਚੀ ਦਾ ਦੇ ਦਾਂਗੇ, ਹੁਣ ਥੋੜੇ ਸਸਤੇ ਹੋਏ ਆਈਫੋਨ ਐਕਸ ਵਾਈ।
ਨਹੀਂ ਯਾਰ, ਠੀਕ ਠੀਕ ਲਾ ਲਾ ਥੋੜਾ।
ਦੋ ਸੌ ਛਪੰਜਾ ਜੀ ਬੀ ਹੈ ਭਾਜੀ, ਇਹ ਭਰਦਾ ਨਹੀਂ ਕਦੀ।
ਨਹੀਂ, ਠੀਕ ਠੀਕ ਲਾ ਲਾ ਯਾਰ। ਉਹ ਤੇਰੀ ਗੱਲ ਠੀਕ ਆ, ਤੇ ਇਹਦਾ ਸਹੀ ਸਹੀ ਰੇਟ ਦੱਸ ਕਿੰਨਾ ਕਿੰਨਾ ਲਾਉਣਾ ਵਾ?
ਸਹੀ ਭਾਜੀ ਦਾ ਪੱਚੀ ਲਾ ਲਾਂਗੇ ਨਾ।
ਉਹ ਭਰਾ, ਕੋਈ ਅਕਲ ਨਾਲ ਗੱਲ ਕਰ ਯਾਰ ਤੂੰ।
ਲਿਆ ਅਕਲ ਨੂੰ ਸੱਦ ਫਿਰ।
ਉਹ ਭਰਾ, ਬਾਹਰੋਂ ਨਹੀਂ ਸੱਦਣਾ, ਤੂੰ ਕੋਈ ਤਮੀਜ਼ ਨਾਲ ਗੱਲ ਕਰ ਮੇਰੇ ਨਾਲ, ਤੇਰੇ ਕੋਲ ਗਾਹਕ ਆਇਆ ਵਾ।
ਤਮੀਜ਼ ਨਹੀਂ ਕਰਨ ਦਿਆ ਭਾਜੀ, ਲੈਣਾ ਤੇ ਲਓ ਤੁਸੀਂ ਉਹ ਗੱਲ।
ਉਹ ਭਰਾ, ਜਿੱਦਾਂ ਤੂੰ ਬੋਲਦਾ ਨਾ, ਮੈਨੂੰ ਲੱਗਦਾ ਤੂੰ ਦਿਨ ਚ ਘੱਟੋ ਘੱਟ ਢਾਈ ਸੌ ਚਪੇੜ ਖਾਂਦਾ ਹੋਣਾ ਲੋਕਾਂ ਕੋਲ। ਪਰ ਯਾਰ ਇਹ ਇਹਦੀ ਬੈਟਰੀ ਦਿਖਾ ਕੱਢ ਕੇ ਮੈਨੂੰ, ਇਹਦੀ ਬੈਟਰੀ ਤੇ ਨਹੀਂ ਫੁੱਲੀ?
ਉਹ ਯਾਰ ਇਹ 'ਚ ਭਟੂਰਾ ਪਾਇਆ ਵਾ।
ਉਹ ਭਰਾ ਨਹੀਂ, ਮੈਂ ਸੁਣਿਆ ਨਾ ਬੈਟਰੀ ਫੁੱਲ।
ਉਹ ਨਹੀਂ ਭਾਜੀ, ਨਵਿਆਂ ਫੋਨਾਂ ਦੀ ਨਹੀਂ ਫੁੱਲਦੀ ਬੈਟਰੀ। ਤੁਸੀਂ ਕਿਹੜੇ ਜ਼ਮਾਨੇ 'ਚ ਤੁਰਨ ਦੇ ਜੇ? ਕਿਹੜਾ ਪਿੰਡ ਤੁਹਾਡਾ ਵਾ, ਕਿੱਥੋਂ ਆ ਗਏ ਜੀ?
ਮੈਂ ਗੁਰਦਾਸਪੁਰੋਂ ਯਾਰ। ਆ ਆ ਦਰਿਆ ਨਹੀਂ ਬਿਆਸ?
ਕਿੱਧਰਲੀ ਸਾਈਡ ਤੋਂ ਆ? ਉਹ 'ਚ ਪੈ ਜਾਣਾ ਸੀ ਨਾ।
ਭਰਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦਿਆ ਵਾ? ਉਹ ਮੈਂ ਫੋਨ ਲੈਣਾ ਐਡੀ ਦੂਰੋਂ ਤੇਰੇ ਕੋਲ, ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਯਾਰ।
ਨਹੀਂ, ਤੁਸੀਂ ਲੈਣਾ ਹੀ ਨਹੀਂ ਮੈਨੂੰ ਲੱਗਣ ਡਿਆ ਵਾ।
ਮੈਨੂੰ ਲੱਗਦਾ ਤੁਸੀਂ ਦੇਣਾ ਹੀ ਨਹੀਂ ਹੈ ਯਾਰ। ਤੂੰ ਰੇਟ ਦੱਸ ਇਹਦਾ ਕਿੰਨਾ ਯਾਰ।
ਦੇਣਾ ਵਾ। ਰੇਟ ਪੱਚੀ ਲਾ ਲਾਂਗੇ ਫਾਈਨਲ ਭਾਜੀ।
ਨਹੀਂ, ਥੋੜਾ ਠੀਕ ਠੀਕ ਲਾ ਲਓ।
ਠੀਕ ਠੀਕ ਹੀ ਲਾਉਣ ਦੇ, ਠੀਕ ਠੀਕ ਤੇਰੇ ਮੈਂ ਦੋ ਨਾ ਲਾਦਾ।
ਉਹ ਭਰਾ, ਤੂੰ ਵੇਚਣਾ ਫੋਨ?
ਵੇਚਣਾ ਭਾਜੀ ਵੇਚ, ਪੱਚੀ ਲਾ ਲਾਂਗੇ ਭਾਜੀ, ਵਧੀਆ ਵਾ।
ਚੱਲ ਦੱਸ ਫਿਰ। ਪੱਚੀ ਠੀਕ ਆ, ਪਰ ਮੇਰੀ ਗੱਲ ਸੁਣ ਭਾ, ਬੈਟਰੀ ਦੀ ਘੱਟੋ ਘੱਟ ਦੋ ਹਫ਼ਤੇ ਨਿਕਲਣੀ ਚਾਹੀਦੀ ਆ।
ਹੂੰ ਉਹ ਯਾਰ ਇਹਨਾਂ ਇਨਵੇਟਰ ਬੰਦ ਆ ਤੈਨੂੰ?
ਉਹ ਭਰਾ, ਮੇਰੇ ਕਹਿਣ ਦਾ ਮਤਲਬ ਬੈਟਰੀ ਬੈਕਅਪ ਚੰਗਾ ਇਹਦਾ।
ਚੰਗਾ ਵਾ ਭਾਜੀ, ਬਹੁਤ ਵਧੀਆ ਫੋਨ ਹੈ ਯਾਰ, ਉਹ ਗੱਲਾਂ ਕਰਨ ਦੇ ਤੁਸੀਂ।
ਤੇ ਨਾਲ ਕੀ ਦਊਂਗਾ ਇਹਦੇ ਤੂੰ? ਚਾਰਜਰ ਮਿਲਦਾ ਇਹਨਾਂ?
ਚਾਰਜਰ ਭਾਜੀ ਮੁੱਲ ਲੈਣਾ ਪੈਂਦਾ ਵਾ।
ਉਹ ਨਹੀਂ ਨਹੀਂ ਯਾਰ, ਨਾਲ ਇਦਾਂ ਹੀ ਦੇ ਫ੍ਰੀ ਚ।
ਉਹ ਯਾਰ ਤੂੰ ਸਬਜ਼ੀ ਲੈਣ ਆਇਆ ਵੀ ਤੈਨੂੰ ਧਨੀਆ ਫਰੀ ਦੇ ਦਈਏ ਨਾਲ?
ਉਹ ਭਰਾ, ਮੋਬਾਈਲ ਦੇ ਨਾਲ ਚਾਰਜਰ ਫ੍ਰੀ ਚਾਹੀਦਾ ਮੈਨੂੰ।
ਚਾਰਜਰ ਭਾਜੀ ਇਹਦੇ ਵਧੀਆ ਚਾਰਜਰ ਹੁੰਦੇ ਆ ਵੀਹ ਵਾਟ ਵਾਲੇ, ਉਹ ਤੁਹਾਨੂੰ ਲੈਣਾ ਪੈਣਾ ਨਾਲ ਮੁੱਲ।
ਕਿੰਨੇ ਦਾ ਮਿਲੂਗਾ ਉਹ?
ਉਹ ਮਿਲ ਜੂਗਾ ਭਾਜੀ ਦੋ ਹਜ਼ਾਰ ਦਾ।
ਦੋ ਹਜ਼ਾਰ ਦਾ?
ਹੂੰ।
ਚਲ ਉਹ ਤੇ ਲੈਣਾ ਹੀ ਪੈਣਾ ਯਾਰ। ਮੇਰੀ ਗੱਲ ਸੁਣ ਫਿਰ ਭਾ, ਮੈਨੂੰ ਇਹ 'ਚ ਨਾ ਇੱਕ ਫੋਟੋ ਖਿੱਚ ਕੇ ਦਿਖਾ। ਮੈਂ ਸੁਣਿਆ ਆਈਫੋਨ 'ਚ ਫੋਟੋ ਕਿਤੇ ਬੜੀ ਸੋਹਣੀ ਆਉਂਦੀ ਹੈ।
ਫੋਟੋ ਵਧੀਆ ਹੁੰਦੀ ਭਾਜੀ, ਫੋਟੋ ਇੱਕ ਨੰਬਰ ਆਊਗੀ। ਆਈਫੋਨ ਦੀ ਖਾਸੀਅਤ ਮਗਰ ਹੋ ਜਾ ਮਾੜਾ ਜਿਹਾ।
ਆਹਾਂ।
ਆ ਉਧਰ ਹੀ ਲੰਘ ਜੋ ਪਰਲੀ ਦੁਕਾਨ 'ਚ,
ਉਹ ਯਾਰ ਤੂੰ ਫੋਟੋ ਖਿੱਚ ਯਾਰ, ਕੀ ਕਰਨ ਆ ਤੂੰ?
ਮੀਟ ਵਾਲੀ ਦੁਕਾਨ 'ਚ ਹੀ ਵੜ ਜਾਓ ਜਾ ਕੇ।
ਉਹ ਪਾ ਫੋਟੋ ਖਿੱਚ।
ਇੱਥੇ ਪਿੱਛੇ ਆਓ ਭਾਜੀ।
ਦਿਖਾਈ।
ਹੂੰ।
ਉਹ ਵਾਹ ਯਾਰ, ਆਈਫੋਨ 'ਚ ਫੋਟੋ ਸੋਹਣੀ ਆਉਂਦੀ ਹੈ ਨਾ।
ਬਹੁਤ ਸੋਹਣੀ ਆਉਂਦੀ ਭਾਜੀ, ਵੇਖੋ।
ਇਹੀ ਖਾਸੀਅਤ ਇਹਦੀ ਹੈ ਨਾ।
ਇਹ ਕਿਤੇ ਘਰਦਿਆਂ ਨੂੰ ਦਿਖਾਓ ਫੋਟੋ, ਕਿਤੇ ਰਿਸ਼ਤਾ ਐ ਹੋ ਜਾਊਗਾ।
ਹਾਂ। ਅੱਛਾ, ਇਹ ਭਾਈ ਮੇਰਾ ਨੰਬਰ ਲਿਖੋਗੇ? WhatsApp ਤੇ ਇੱਕ ਵਾਰ ਲਿਖਿਓ ਹੈ। ਹਲੇ ਮੈਂ ਲਿਖਦਾ।
ਦਾ ਦੇਖੋ ਭਾਜੀ, ਲਓ ਭਾਜੀ, ਹੋ ਗਈ ਜੀ।
ਆਹ, ਉਹ ਮੈਂ ਨਾ ਫੋਨ ਨਹੀਂ ਯਾਰ ਲੈਣਾ। ਉਹ ਮੈਨੂੰ ਕਿਸੇ ਨੇ ਕਿਹਾ ਆਈਫੋਨ 'ਚ ਫੋਟੋ ਬੜੀ ਸੋਹਣੀ ਆਉਂਦੀ ਆ। ਮੈਂ ਕਿਹਾ ਚਲੋ ਖਿੱਚ ਕੇ ਮੈਂ ਮੰਗਾ ਲਈ ਤੁਹਾਡੇ ਕੋਲ। ਹਾਂ, ਮਿਹਰਬਾਨੀ ਭਾਈ ਤੁਹਾਡੀ।
ਮੈਂ ਤੈਨੂੰ ਦੱਸਿਆ ਇਹਨਾਂ ਨੇ ਲੈਣਾ ਨਹੀਂ ਆ।